ਮੇਰਾ ਨਾਮ ਸੁਸ਼ੀਲ ਕੁਮਾਰ ਸਿੰਗਲਾ ਹੈ ਜੀ। ਇਹ ਜਿਹੜੀ ਕਮੇਟੀ ਹੈ, ਸ੍ਰੀ ਨੈਣਾ ਦੇਵੀ ਲੰਗਰ ਕਮੇਟੀ, ਨੈਣਾ ਦੇਵੀ ਕੁਰਾਲੀ, ਇਹ ਪਿਛਲੇ 60 ਸਾਲਾਂ ਤੇ ਨੈਣਾ ਦੇਵੀ ਦੇ ਵਿੱਚ ਲੰਗਰ ਲਾ ਰਹੀ ਹੈ, ਜਿਹਦੇ ਵਿੱਚ ਸਾਉਣ ਦੇ ਵਿੱਚ 19 ਦਿਨ ਲੰਗਰ ਲੱਗਦਾ ਹੈ ਇਹ, ਤੇ 4 ਦਿਨ ਹੋਲੇ ਮਹੱਲੇ ਨੂੰ ਲੰਗਰ ਲੱਗਦਾ ਇਹ। ਅੱਜ ਅਸੀਂ ਪੁਰਾਣੇ ਮੈਂਬਰਾਂ ਨੇ ਆਪਣੇ ਨਵੇਂ ਪ੍ਰਧਾਨ ਜੀ ਬਣਾਏ ਹੈ, ਆਸ਼ੂ ਗੋਇਲ ਜੀ। ਆਸ਼ੂ ਗੋਇਲ ਜੀ ਨੇ ਨਵੇਂ ਮੈਂਬਰ ਬਣਾਏ ਆ, 41 ਮੈਂਬਰ ਉਹਨਾਂ ਨੇ ਹੋਰ ਵਿੱਚ ਸ਼ਾਮਲ ਕਰੇ ਇਸ ਕਮੇਟੀ ਦੇ ਵਿੱਚ, ਜਿਹੜੇ ਸਾਰੇ ਰਲ ਮਿਲ ਕੇ ਲੰਗਰ ਦਾ ਕੰਮ ਕਰੂੰਗੇ ਔਰ ਸ਼ਹਿਰ ਦੀ ਭਲਾਈ ਵਾਸਤੇ, ਸ਼ਹਿਰ ਦੀ ਤਰੱਕੀ ਵਾਸਤੇ ਮਾਤਾ ਦੇ ਚਰਨਾਂ ਦੇ ਵਿੱਚ ਸਾਰੇ ਅਸੀਂ ਇਹ ਅਰਦਾਸ ਕਰਦੇ ਹਾਂ।
ਜੈਕਾਰਾ ਸਾਈਂ ਨੇਤਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਆਸ਼ੂ ਜੀ, ਤੁਹਾਨੂੰ ਅੱਜ ਜਿਹੜਾ ਪ੍ਰਧਾਨ ਚੁਣਿਆ ਗਿਆ ਹੈ ਜੀ ਮਾਤਾ ਨੈਣਾ ਦੇਵੀ ਲੰਗਰ ਕਮੇਟੀ ਦਾ ਜੀ, ਕੀ ਕਹੋਗੇ ਜੀ?
ਮੈਂ ਕਹੂੰਗਾ ਸਾਰੇ ਹੀ ਪ੍ਰਧਾਨ ਹੈ ਜੀ, ਸਾਰੇ ਹੀ ਆਪਣੇ ਮਿਲ ਜੁਲ ਕੇ ਕੰਮ ਕਰਨ ਵਾਲੇ ਸਾਰੇ। ਅਸੀਂ ਜਿਹੜੀ ਕਮੇਟੀ ਪੁਰਾਣੀ ਹੈ ਉਹਨੂੰ ਕੰਟੀਨਿਊ ਕਰ ਰਹੇ ਹਾਂ। ਅੱਗੇ ਨੂੰ ਜਿਹੜੀ ਕਮੇਟੀ ਹੈ, ਜੋ ਪਹਿਲਾਂ ਕੰਮ ਥਾ ਉਸ ਤੋਂ ਵੱਧ ਚੜ੍ਹ ਕੇ ਅਸੀਂ ਕੰਮ ਕਰਾਂਗੇ। ਸਾਰੇ ਮਿਲ ਕੇ ਦੋ ਦੋ ਚਾਰ ਚਾਰ ਦਿਨ ਜਿਹੜੇ ਲਾਵਾਂਗੇ, ਸਾਰੇ ਮਾਤਾ ਨੈਣੀ ਦੇ ਭਗਤ ਹੈ, ਸਾਰੇ ਮਿਲ ਕੇ ਆਪਣਾ ਸਾਰੇ ਕੰਮ ਕਰਾਂਗੇ। ਮੈਂ ਸਭ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇਹੋ ਜਿਹਾ ਅਹੁਦਾ ਦਿੱਤਾ। ਮੈਂ ਵੱਧ ਤੋਂ ਵੱਧ ਆਪਣੀ ਕੋਸ਼ਿਸ਼ ਕਰਾਂਗਾ, ਉਹਦੇ ਖਰਾ ਉਤਰੂੰਗਾ ਜੀ। ਬੋਲ ਸਾਚੇ ਦਰਬਾਰ ਕੀ ਜੈ।
ਪ੍ਰਧਾਨ ਚੋਣ ਕੀਤੀ ਗਈ ਹੈ ਜੀ, ਆਸ਼ੂ ਜੀ ਨੂੰ ਜਿਹੜਾ ਲੰਗਰ ਕਮੇਟੀ ਮਾਤਾ ਨੈਣਾ ਦੇਵੀ ਦੇ ਪ੍ਰਧਾਨ ਚੁਣਿਆ ਗਿਆ।
ਸਾਡੀ ਮਾਤਾ ਨੈਣਾ ਦੇਵੀ ਲੰਗਰ ਕਮੇਟੀ ਜਿਹੜੀ ਬਹੁਤ ਪੁਰਾਣੀ, ਸੁਸ਼ੀਲ ਜੀ ਦੀ ਰਹਿਨੁਮਾਈ 'ਚ ਬਹੁਤ ਦੇਰ ਚੱਲੀ ਯਾਰ। ਇਹਨਾਂ ਨੇ ਬਹੁਤ ਦਿਲ ਤੋਂ ਯੋਗਦਾਨ ਪਾਇਆ ਔਰ ਅੱਜ ਵੀ ਚੱਲ ਰਹੀ ਹੈ। ਅੱਜ ਇਹ ਹੁਣ ਬਜ਼ੁਰਗ ਹੋ ਗਏ, ਟਰਾਂਸਫਰ ਦਾ ਸਿਸਟਮ ਹੁੰਦਾ ਹੀ ਰਹਿੰਦਾ ਹੈ। ਤਾਂ ਅੱਜ ਇਹਨਾਂ ਦੀ ਇੱਛਾ ਸੀ ਵੀ ਇੱਕ ਨਵਾਂ ਪ੍ਰਧਾਨ ਬਣਾਤਾ ਹੈ ਕਮੇਟੀ ਦਾ, ਸੋ ਆਸ਼ੂ ਜੀ ਨੂੰ ਅਸੀਂ ਪ੍ਰਧਾਨ ਬਣਾਇਆ ਤੇ ਸਾਰੇ ਹੀ ਬੰਦੇ, ਸਾਰਾ ਹੀ ਸ਼ਹਿਰ ਇਹਨਾਂ ਦੇ ਨਾਲ ਹੈ, ਜਿਵੇਂ ਕਹਿਣਗੇ ਉਵੇਂ ਹੀ ਚੱਲਣਗੇ।
ਆਸ਼ੂ ਜੀ ਨੌਜਵਾਨ ਹੈ, ਹੁਣ ਸੇਵਾ ਹੈ ਜਿਹੜੀ ਉਹ ਵੀ ਵੱਧ ਚੜ੍ਹ ਕੇ ਕਰਨਗੇ।
ਹਾਂ।
ਕੀ ਕਹੋਗੇ ਜੀ?
ਬਹੁਤ ਜਵਾਨ ਹੀ ਕਰ ਸਕਦੇ ਆ ਜੀ।
ਜੀ, ਜਿਹੜਾ ਬਜ਼ੁਰਗਾਂ ਦਾ ਆਸ਼ੀਰਵਾਦ ਨਾਲ ਹੈ, ਨਾਲ ਹੈ, ਪਰ
ਸਾਰਾ ਬਿਲਕੁਲ ਨਾਲ ਹੈ।
ਬਜ਼ੁਰਗ ਜ਼ਿਆਦਾ ਸੇਵਾ ਕਰਦੇ ਆ।
ਨੌਜਵਾਨ ਹੈ ਜਿਹੜੀ ਉਹ ਮਿਹਨਤ ਕਰ ਸਕਦੇ।
ਸਾਰੇ ਸ਼ਹਿਰ ਦਾ ਆਸ਼ੀਰਵਾਦ ਨਾਲ ਹੈ ਜੀ ਇਹਨਾਂ ਦੇ। ਬਹੁਤ ਵਧੀਆ ਤਰੀਕੇ ਨਾਲ ਚੱਲਣਗੇ, ਕਿਉਂਕਿ ਮੈਂ ਇਹਨਾਂ ਨੂੰ ਤਾਂ ਬਹੁਤ ਨੇੜੇ ਤੋਂ ਜਾਣਦਾ, ਸੋ ਕਿਸੇ ਗੱਲ ਦੀ ਕਮੀ ਨਹੀਂ ਆ ਸਕਦੀ। ਸੁਸ਼ੀਲ ਜੀ ਫਿਰ ਬੈਠੇ ਆ ਨਾਲ।
ਐਮਸੀ ਸਾਹਿਬ, ਕੀ ਕਹੋਗੇ ਆਸ਼ੂ ਜੀ ਨੂੰ ਜਿਹੜਾ ਪ੍ਰਧਾਨ ਚੁਣਿਆ ਗਿਆ ਹੈ?
ਅੱਜ ਸ੍ਰੀ ਮਾਤਾ ਨੈਣਾ ਦੇਵੀ ਲੰਗਰ ਕਮੇਟੀ ਦੇ ਨਵੀਂ ਚੋਣ ਹੋਈ ਹੈ, ਜਿਹਦੇ ਵਿੱਚ ਆਸ਼ੂ ਜੀ ਨੂੰ ਪ੍ਰਧਾਨ ਬਣਾਇਆ ਗਿਆ ਹੈ ਤੇ ਸੁਸ਼ੀਲ ਕੁਮਾਰ ਜੀ ਨੂੰ ਸਰਪ੍ਰਸਤ ਜੀ ਤੇ ਪ੍ਰਿੰਸ ਅਗਰਵਾਲ ਜੀ ਨੂੰ ਸੈਕਟਰੀ ਬਣਾਇਆ ਗਿਆ ਹੈ ਤੇ ਸੰਜੇ ਜੀ ਨੂੰ ਕੈਸ਼ੀਅਰ ਬਣਾਇਆ ਗਿਆ ਹੈ। ਤੇ ਇਹ ਨਵੀਂ ਕਮੇਟੀ ਦੀ ਚੋਣ ਸ਼੍ਰੀ ਤਰਸੇਮ ਲਾਲ ਚਿਗਲ ਜੀ ਦੀ ਅਗਵਾਈ 'ਚ ਹੋਈ ਹੈ ਤੇ ਸਾਰੇ ਇਹਦੇ ਚ ਕੁੱਲ ਤਕਰੀਬਨ 40-42 ਮੈਂਬਰ ਨਵੇਂ ਹੋਰ ਬਣੇ ਹੈ ਤੇ ਸਾਰੇ ਚ ਬਹੁਤ ਉਤਸ਼ਾਹ ਹੈ ਤੇ ਆਉਣ ਵਾਲੇ ਜਿਹੜੀ ਲੰਗਰ ਹੋਏਗਾ, ਇਸ ਸਭ ਤੋਂ ਵੱਧ ਤੋਂ ਵੱਧ ਆਪਣਾ ਯੋਗਦਾਨ ਦੇਣਗੇ ਤੇ ਲੰਗਰ ਪਹਿਲੇ ਨਾਲ ਪਹਿਲਾਂ ਹੀ ਬਹੁਤ ਵਧੀਆ ਹੋਇਆ ਹੈ ਤੇ ਉਸ ਤੇ ਵੱਧ ਚੜ੍ਹ ਕੇ ਉਸ 'ਚ ਹਿੱਸਾ ਲੈਣਗੇ ਤੇ ਸਾਰੇ ਆਪਣਾ ਯੋਗਦਾਨ ਦੇਣਗੇ। ਬੋਲ ਸਾਚੇ ਦਰਬਾਰ ਕੀ ਜੈ।
ਹਾਂਜੀ ਵੀਰ ਜੀ, ਕੀ ਕਹੋਗੇ ਜੀ?
ਇਹ ਬਹੁਤ ਹੀ ਖੁਸ਼ੀ ਦੀ ਗੱਲ ਅੱਜ ਕਿ ਸਾਡੇ ਸ਼ਹਿਰ ਦੇ ਵਿੱਚ ਤਕਰੀਬਨ 60 ਸਾਲਾਂ ਤੋਂ ਮਾਤਾ ਸ਼੍ਰੀ ਨੈਣਾ ਦੇਵੀ ਲੰਗਰ ਕਮੇਟੀ ਵੱਲੋਂ ਸਾਡੇ ਬੜੇ ਬਜ਼ੁਰਗਾਂ ਦੀ ਇਹ ਇੱਕ ਸੰਸਥਾ ਚਾਲੂ ਕੀਤੀ ਹੋਈ ਹੈ ਔਰ ਲਗਾਤਾਰ ਕੰਟੀਨਿਊਸ ਤਕਰੀਬਨ 60 ਸਾਲ ਤੋਂ ਇਹ ਚੱਲਦੀ ਆ ਰਹੀ ਹੈ।
ਸਾਡੇ ਪਾਪਾ ਜੀ ਦੀ ਚਲਾਈ ਵੀ ਹੈ।
ਸਮੇਂ ਦੇ ਨਾਲ ਦੇ ਨਾਲ ਇਨਸਾਨ ਵੀ ਬਦਲਦੇ ਰਹਿੰਦੇ ਹੈ। ਉਹਨਾਂ ਦੇ ਮੁਤਾਬਕ ਪਹਿਲਾਂ ਬੜੇ ਬਜ਼ੁਰਗ ਗਏ, ਉਸ ਤੋਂ ਬਾਅਦ ਸੁਸ਼ੀਲ ਅੰਕਲ ਜੀ ਵਰਗੇ ਉਹਨਾਂ ਨੇ ਸੰਭਾਲੀ ਹੈ ਕਮੇਟੀ। ਬਹੁਤ ਚਿਰ ਇਹਨਾਂ ਦੀ ਰਹਿਨਮਾਈ ਚੱਲੀ ਹੈ। ਮਹਾਮਾਈ ਦੀ ਕਿਰਪਾ ਦੇ ਨਾਲ ਹੁਣ ਤੱਕ ਬਹੁਤ ਵਧੀਆ ਲੰਗਰ ਚੱਲਦਾ ਰਿਹਾ, ਪਰੰਤੂ ਹੁਣ ਇਹਨਾਂ ਦੀ ਸਿਹਤ ਦੇ ਮੱਦੇਨਜ਼ਰ ਕਰਦੇ ਹੋਏ ਆਸ਼ੂ ਗੋਇਲ ਜੀ ਨੂੰ ਪ੍ਰਧਾਨ ਚੁਣਿਆ ਆਪਾਂ।
ਨੌਜਵਾਨ ਆਸ਼ੂ।
ਉਹ ਆਸ਼ੂ ਗੋਇਲ ਜੀ ਨੂੰ ਪ੍ਰਧਾਨ ਚੁਣਿਆ। ਸਾਰੀ ਜਿਹੜੀ ਕਮੇਟੀ ਹੈ, ਨਵੇਂ ਨੌਜਵਾਨ ਮੈਂਬਰ ਪਾਏ ਆ ਸਾਰੇ। ਤੇ ਵੈਸੇ ਤਾਂ ਸਾਰਾ ਸ਼ਹਿਰ ਹੀ ਮੈਂਬਰ ਹੈ, ਜੇ ਸਾਰੇ ਸ਼ਹਿਰ ਦਾ ਲੰਗਰ ਹੈ, ਸਾਡਾ ਕੋਈ ਇਕੱਲਿਆਂ ਦਾ ਨਹੀਂ ਕਿਸੇ ਕਿਸਮ ਦਾ। ਤੇ ਪਰੰਤੂ ਐਂ ਵੀ ਜਿਹੜੇ ਮੂਹਰੇ ਆਰਗੇਨਾਈਜ਼ਰ ਹੁੰਦੇ ਆ, ਉਹਨਾਂ ਦੀ ਇੱਕ ਬਹੁਤ ਬੜੀ ਜ਼ਿੰਮੇਵਾਰੀ ਹੁੰਦੀ ਹੈ ਹਰ ਇੱਕ ਚੀਜ਼ ਦੀ। ਤੋ ਇਹ ਜ਼ਿੰਮੇਵਾਰੀ ਅੱਜ ਆਸ਼ੂ ਗੋਇਲ ਜੀ ਦੇ ਸਿਰ ਤੇ ਸਿਹਰਾ ਰੱਖਿਆ ਆਪਾਂ ਨੇ। ਸਾਨੂੰ ਬਹੁਤ ਬੜੀ ਉਮੀਦ ਹੈ ਵੀ ਇਹ ਸਾਰੀ ਜ਼ਿੰਮੇਵਾਰੀ ਨੂੰ ਬੜੇ ਚੰਗੇ ਤਰੀਕੇ ਦੇ ਨਾਲ ਸਿਰੇ ਲਾਉਣਗੇ, ਨੇਪਰੇ ਚੜਾਉਣਗੇ ਔਰ ਅੱਗੇ ਨੂੰ ਵੀ ਲੰਗਰ ਕਮੇਟੀ ਪਹਿਲਾਂ ਨਾਲੋਂ ਵੱਧ ਕੇ ਤਰੱਕੀ ਕਰਕੇ ਲੰਗਰ ਦਾ ਸਿਸਟਮ ਪਹਿਲਾਂ ਨਾਲੋਂ ਵਧੀਆ, ਬਹੁਤ ਵਧੀਆ ਚੱਲੇਗਾ। ਜੈਕਾਰਾ ਸੁਨਹਿਰੀ ਨੇਤਰਾਂ ਵਾਲੀ ਮਹਾਮਾਈ ਜੀ ਦਾ। ਜੈਕਾਰਾ ਮਨ ਦੀਆਂ ਮੰਗੀਆਂ ਮੁਰਾਦਾਂ ਪੂਰੀਆਂ ਕਰਨ ਵਾਲੀ ਦਾਤੀ ਜੀ ਦਾ।